ਇਹ ਤਾਂ ਰੱਬ ਜਾਣਦਾ ਹੁਣ ਕੌਣ ਸੱਚਾ ਕੌਣ ਝੂਠਾ, ਕੀ ਮਜੀਠੀਏ ਨੇ ਕਿੰਨਾ ਕੁ ਚਿੱਟਾ ਵੇਚ ਵੇਚਿਆ ਤੇ ਕਿਹੜੇ ਕਿਹੜੇ। ਖਬਰ ਜੁੜੀ ਆ, ਸੁਖਬੀਰ ਸਿੰਘ ਬਾਦਲ ਕੱਲ੍ਹ ਨੂੰ ਬਿਕਰਮ ਸਿੰਘ ਮਜੀਠੀਏ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲ ਕੇ ਆਇਆ ਤੇ ਆ ਕੇ ਜਿਹੜੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਆ, ਸੁਖਬੀਰ ਸਿੰਘ ਬਾਦਲ ਕਹਿੰਦਾ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਆ ਤੇ ਕਹਿੰਦਾ ਉਹਨੇ ਇੱਕ ਅੰਦਰੋਂ ਸੁਨੇਹਾ ਲਾਇਆ ਕਿ ਭਗਵੰਤ ਮਾਨ ਨੂੰ ਕਹਿ ਦਿਓ ਕਿ ਆਪਣਾ ਜਿਹੜਾ ਚਾਅ ਖੁਸ਼ ਕਰ ਲੇ, ਜਿੰਨੇ ਮਰਜ਼ੀ ਪਰਚੇ ਪਾ ਦੇ, ਤੇ ਉਹ ਚੜ੍ਹਦੀ ਕਲਾ ਦੇ ਵਿੱਚ ਆ ਤੇ ਕਿੰਨੇ ਮਰਜ਼ੀ ਪਰਚੇ ਪਾ ਲੇ। ਇੱਕ ਪਾਸੇ ਤਾਂ ਇਹ ਗੱਲ ਕਹੀ ਜਾ ਰਹੀ ਆ, ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਆ, ਮੱਛੀ ਵਾਂਗ ਤੜਫ ਰਹੇ ਆ, ਪਰਿਵਾਰ ਆ ਜਿਹੜਾ ਉਹ ਮੱਛੀ ਵਾਂਗ ਤੜਫ ਰਿਹਾ, ਹਰਸਿਮਰਤ ਕੌਰ ਆ ਮੱਛੀ ਵਾਂਗ ਤੜਫ ਰਹੀ ਆ ਤੇ ਸੁਖਬੀਰ ਬਾਦਲ ਉੱਪਰ ਉੱਪਰ ਜਿਹੜੀਆਂ ਗੱਪਾਂ ਛੱਡੀ ਜਾਂਦਾ ਗਾ ਕਿ ਜੇ ਉਹ ਚੜ੍ਹਦੀ ਕਲਾ ਦੇ ਵਿੱਚ ਆ। ਕੋਈ ਚੜ੍ਹਦੀ ਚੁੜ੍ਹਦੀ ਕਲਾ ਦੇ ਵਿੱਚ ਨਹੀਂ, ਉਹ ਤਾਂ ਮਿੰਨਤਾਂ ਕਰੀ ਜਾਂਦਾ, ਭਗਵੰਤ ਮਾਨ ਦੇ ਪੈਰੀਂ ਹੱਥ ਲਾਉਣ ਨੂੰ ਫਿਰਦਾ ਕਿ ਭਾਈ ਮੇਰਾ ਖਹਿੜਾ ਛੱਡ ਦੇ, ਮੈਂ ਮੁੜ ਕੇ ਨਹੀਂ ਤੈਨੂੰ ਕੁਛ ਕਹਿੰਦਾ, ਮੈਂ ਮੁੜ ਕੇ ਨਹੀਂ ਜਿਹੜੀਆਂ ਮੁੱਛਾਂ ਜਿਹੀਆਂ ਤਾ ਦਿੰਦਾ ਸੀ, ਮਰੋੜਦਾ ਸੀ, ਮੁੜ ਕੇ ਨਹੀਂ ਜਿਹੜੀਆਂ ਮੁੱਛਾਂ ਮਰੋੜਦਾ। ਉਹ ਭਗਵੰਤ ਮਾਨ ਦੀਆਂ ਮਿੰਨਤਾਂ ਕਰੀ ਜਾਂਦਾ ਤੇ ਭਗਵੰਤ ਮਾਨ ਕਹਿੰਦਾ ਖੜ੍ਹ ਜਾ, ਅਜੇ ਸਾਲ ਦੋ ਸਾਲ ਹੋਰ ਖੜ੍ਹ ਜਾ, ਤੈਨੂੰ ਸਮਾਰ ਕੇ ਮੈਂ ਠੀਕ ਕਰਦਾ। ਤੇ ਲੋਕਾਂ ਵੱਲੋਂ ਇੱਕ ਇਹ ਵੀ ਕਿਹਾ ਜਾ ਰਿਹਾ ਸੀ ਜਿਸ ਵੇਲੇ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ, ਗ੍ਰਿਫਤਾਰ ਕੀਤਾ, ਕਹਿੰਦੇ ਵੀ ਜੇਕਰ ਐਨਡੀਪੀਐਸ ਦਾ ਕੇਸ ਦਰਜ ਕਰ ਲਿਆ ਸਰਕਾਰ ਨੇ, ਭਗਵੰਤ ਮਾਨ ਨੇ, ਤੇ ਕਹਿੰਦੇ ਉਹ ਕੰਮ ਨਾ ਹੋਵੇ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਮਾਫੀ ਮੰਗ ਗਿਆ ਸੀ। ਲੋਕ ਕਹਿੰਦੇ ਕਿ ਉਹ ਹਾਲ ਨਾ ਹੋਵੇ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਬਿਕਰਮ ਸਿੰਘ ਮਜੀਠੀਆ ਤੋਂ ਮਾਫੀ ਮੰਗ ਲਈ ਸੀ, ਕਿਉਂਕਿ ਵੱਡੇ ਵੱਡੇ ਬੋਰਡ ਲਾਏ ਸੀ, ਇਸ਼ਤਿਹਾਰ ਲਾਤੇ ਸੀ ਅਰਵਿੰਦ ਕੇਜਰੀਵਾਲ ਨੇ ਕਿ ਚਿੱਟੇ ਦਾ ਸੌਦਾਗਰ ਬਿਕਰਮ ਸਿੰਘ ਮਜੀਠੀਆ ਗਾ। ਉਸ ਤੋਂ ਬਾਅਦ ਜਦੋਂ ਮਾਨਹਾਨੀ ਦਾ ਕੇਸ ਕਰਦਾ ਬਿਕਰਮ ਮਜੀਠੀਆ ਤੇ ਬਾਅਦ ਵਿੱਚ ਅਰਵਿੰਦ ਕੇਜਰੀਵਾਲ ਜਿਹੜਾ ਮਾਫੀ ਮੰਗ ਲੈਂਦੇ ਆ ਤੇ ਫਿਰ ਇਹ ਹਰਸਿਮਰਤ ਕੌਰ, ਬਿਕਰਮ ਮਜੀਠੀਆ ਸਾਰੇ ਕਹਿੰਦੇ ਆ ਕਿ ਸਾਡਾ ਦਿਲ ਵੱਡਾ ਸੀ, ਇਸ ਕਰਕੇ ਅਸੀਂ ਉਹਨੂੰ ਮਾਫ ਕਰ ਦਿੱਤਾ। ਅੱਜ ਉਹੀ ਅਰਵਿੰਦ ਕੇਜਰੀਵਾਲ ਫਿਰ ਕਹਿ ਰਿਹਾ ਕਿ ਸਭ ਤੋਂ ਵੱਡਾ ਨਸ਼ੇ ਦਾ ਸੌਦਾਗਰ ਮਗਰਮੱਛ ਅਸੀਂ ਨਾਭਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈਗਾ। ਜਿਹੜੇ ਕਹਿੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਹੱਥ ਨਹੀਂ ਪਾ ਸਕਦਾ, ਕਹਿੰਦੇ ਅਸੀਂ ਹੱਥ ਪਾ ਕੇ ਉਹਨੂੰ ਅੰਦਰ ਕੀਤਾ ਹੋਇਆ ਹੈਗਾ। ਇਹ ਤਾਂ ਰੱਬ ਜਾਣਦਾ ਹੁਣ ਕੌਣ ਸੱਚਾ ਕੌਣ ਝੂਠਾ, ਕੀ ਮਜੀਠੀਏ ਨੇ ਕਿੰਨਾ ਕੁ ਚਿੱਟਾ ਵੇਚ ਵੇਚਿਆ ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਾਂ ਪੰਜਾਬ ਨੂੰ ਤਬਾਹ ਕੀਤਾ ਜਾਂ ਬਾਹਰ ਵੀ ਕੀਤਾ ਗਾ। ਇਹ ਤਾਂ ਆਉਣ ਵਾਲੇ ਸਰਕਾਰ ਨੂੰ ਦੱਸਣਾ ਚਾਹੀਦਾ, ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਆ, ਕਿਉਂਕਿ ਜਦੋਂ ਚਰਨਜੀਤ ਸਿੰਘ ਚੰਨੀ ਦੇ ਜਦੋਂ ਸਮੇਂ ਦੇ ਵਿੱਚ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ ਸੀ, ਕਰੀਬ ਚਾਰ ਮਹੀਨੇ ਚਲਾਨ ਹੀ ਨਹੀਂ ਪੇਸ਼ ਕਰ ਸਕੇ, ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ। ਅਗਲਾ ਉੱਥੋਂ ਜ਼ਮਾਨਤ ਤੇ ਆ ਗਿਆ, ਬਾਹਰ ਆ ਗਿਆ, ਫਿਰ ਜ਼ਮਾਨਤ ਤੇ ਬਾਹਰ ਆ ਗਿਆ। ਤੇ ਕਦੇ ਹੁਣ ਉਹੀ ਕੰਮ ਨਾ ਹੋਵੇ ਕਿ ਕਦੇ ਤੁਸੀਂ ਸਿਰਫ ਇੱਕ ਜਿਹੜਾ ਕਿ ਆਮਦਨ ਤੋਂ ਵੱਧ ਸਰੋਤ ਦੇ ਮਾਮਲੇ ਵਿੱਚ ਕੇਸ ਪਾਇਆ ਤੇ ਜਿਹੜਾ ਕਿ ਐਨ ਡੀ ਪੀ ਐਸ ਦਾ ਕੇਸ ਆ ਉਹ ਪਾਉਣਾ ਹੀ ਤੁਸੀਂ ਭੁੱਲ ਜਾਵੋ ਜਾਂ ਸਮਝੌਤਾ ਕਰ ਲਵੋ, ਇਹ ਬਹੁਤ ਮਾੜੀ ਗੱਲ ਹੋਊਗੀ। ਤੇ ਸੁਖਬੀਰ ਬਾਦਲ ਕਹਿ ਰਿਹਾ, ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਬਾਅਦ ਸੁਖਬੀਰ ਬਾਦਲ ਕਹਿ ਰਿਹਾ, ਜਦੋਂ ਕਹਿੰਦਾ ਸਾਡਾ ਰਾਜ ਆ ਗਿਆ, ਅਸੀਂ ਕਿਸੇ ਗੈਂਗਸਟਰ ਨੂੰ ਖੰਘਣ ਨਹੀਂ ਦੇਣਾ, ਸਾਰਿਆਂ ਨੂੰ ਖਤਮ ਕਰ ਦਾਂਗੇ, ਅਸੀਂ ਫਲਾਨਾ ਕੁਛ ਵੀ ਕਰ ਦਾਂਗੇ, ਅਸੀਂ ਧਮਕਾ ਕੁਛ ਵੀ ਕਰ ਦਾਂਗੇ। ਕਹਿਣ ਦਾ ਭਾਵ ਕਿ ਇਹ ਕਹਿੰਦੇ ਆ ਕਿ ਫਲਾਨੇ ਨੇ ਜ਼ੁਲਮ ਘੱਟ ਕੀਤੇ ਆ, ਅਸੀਂ ਉਹ ਤੋਂ ਦੁੱਗਣੇ ਚੌਗਣੇ ਕਰਾਂਗੇ। ਕਿਤੇ ਨੇ ਇਹ ਨਹੀਂ ਕਿਹਾ ਕਿ ਭਾਈ ਸਾਡੀ ਸਰਕਾਰ ਆਉਣ ਦੇ ਗੈਂਗਸਟਰ ਪੈਦਾ ਨਹੀਂ ਹੁੰਦੇ। ਪੈਦਾ ਕਿਉਂ ਹੋਣਗੇ? ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਜੇਕਰ ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ ਆ ਤਾਂ ਉਹਨਾਂ ਨੂੰ ਵੀ ਇਨਸਾਫ ਮਿਲੂਗਾ। ਜੇਕਰ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਤਾਂ ਭਾਈ ਉਹਨਾਂ ਨੂੰ ਜੇਲ੍ਹਾਂ ਮਿਲਣਗੀਆਂ। ਪਰ ਇਹ ਕਿਉਂ ਕਹਿ ਰਹੇ ਆ ਕਿ ਅਸੀਂ ਮਾਰਨੀ ਗੋਲੀਆਂ ਦੇ ਨਾਲ ਆ, ਮਰਵਾਉਣੀ ਅਸੀਂ ਪੁਲਿਸ ਤੋਂ ਆ? ਕੀ ਲੋਕਾਂ ਨੂੰ ਮਰਵਾ ਕੇ ਖੁਸ਼ ਆ? ਮੈਂ ਪਹਿਲਾਂ ਵੀ ਕਿਹਾ ਕਿ ਕਾਨੂੰਨ ਦੀ ਕੋਈ ਗੱਲ ਨਹੀਂ ਕਰਦਾ, ਕਾਨੂੰਨ ਦੀ ਦੁਹਾਈ ਦਿੱਤੀ ਜਾਂਦੀ ਆ ਕਿ ਅਸੀਂ ਜੀ ਫਲਾਨੇ ਕਾਨੂੰਨ ਦੇ ਤਹਿਤ ਕੰਮ ਕਰ ਰਹੇ ਆ। ਇਹਨਾਂ ਵਾਸਤੇ ਕਾਨੂੰਨ ਭਰਾਵੋ ਕੋਈ ਨਹੀਂ, ਤੁਹਾਡੇ ਸਾਡੇ ਵਾਸਤੇ ਸਭ ਵਾਸਤੇ ਕਾਨੂੰਨ ਆ, ਇਹਨਾਂ ਲੀਡਰਾਂ ਦੇ ਵਾਸਤੇ ਕਾਨੂੰਨ ਕੋਈ ਨਹੀਂ ਆ। ਤੁਹਾਨੂੰ ਪਹਿਲਾਂ ਰਜਿੰਦਰ ਕੌਰ ਭੱਠਲ ਦਾ ਬਿਆਨ ਆ ਜਿਹੜਾ ਸੁਣਾ ਕੇ ਹਟਿਆਂਗਾ, ਜਿਹੜੀ ਕਹਿੰਦੀ ਸੀ ਕਿ ਸਾਡੀ ਸਰਕਾਰ ਮੌਕੇ ਬੰਬ ਧਮਾਕੇ ਰੇਲ ਗੱਡੀਆਂ ਦੇ ਵਿੱਚ ਸਾਨੂੰ ਕਹਿ ਕੇ ਗਏ ਸੀ। ਉਹ ਕਹਿ ਕੇ ਕੀ ਗਏ ਸੀ, ਤੁਸੀਂ ਅੱਖੀਂ ਪ੍ਰਤੱਖ ਕੀਤਾ। ਬਠਿੰਡੇ ਜ਼ਿਲ੍ਹੇ ਦੇ ਮੌੜ ਮੌੜ ਮੰਡੀ ਵਿੱਚ ਤੁਸੀਂ ਬੰਬ ਧਮਾਕੇ ਕੀਤੇ ਆ ਤੇ ਤੁਸੀਂ ਫੇਰ ਸਰਕਾਰ ਬਣਾਈ ਸੀ। ਇਸ ਤਰ੍ਹਾਂ ਹੀ ਜਿਹੜਾ ਗੁਜਰਾਤ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ, ਮਾਲੋਗਾਂਵ ਦੇ ਵਿੱਚ ਜਾਂ ਹੋਰ ਕਿਤੇ ਵੀ ਜਿੰਨੇ ਬੰਬ ਧਮਾਕੇ ਹੋਏ ਆ, ਉਹ ਸਟੇਟ ਸਰਕਾਰ ਏਜੰਸੀਆਂ ਨੇ ਕਰਵਾਏ ਆ। ਤੇ ਪਰ ਲੋਕ ਫੇਰ ਆ ਕੇ ਭੁੱਲ ਜਾਂਦੇ ਆ, ਖਾਨੇ 'ਚ ਵੜਦੀ ਨਹੀਂ ਬਾੜਨੀ ਮਸਾਂ ਪੈਂਦੀ ਆ। ਕਹਿਣ ਦਾ ਭਾਵ ਕਿ ਜਿਹੜਾ ਇਹ ਸਾਰੀਆਂ ਗੰਦੀਆਂ ਸਰਕਾਰਾਂ ਨੇ ਜਿਹੜੀਆਂ ਰਾਜਨੀਤੀ ਤੁਹਾਡੇ ਸਾਡੇ ਤੇ ਇਹ ਇਸ ਤਰ੍ਹਾਂ ਕਰਦੇ ਆ।
ਤੇ ਕਹਿ ਦਿੰਦੇ ਜੀ ਫਲਾਨੇ ਨੇ ਜ਼ਿੰਮੇਵਾਰੀ ਲੈ ਲਈ। ਇੱਥੇ ਕੋਈ ਬੱਬਰ ਖਾਲਸਾ ਨੇ ਜ਼ਿੰਮੇਵਾਰੀ ਨਹੀਂ ਲੈਤੀ ਭਾਈ, ਕਿਸੇ ਗੈਂਗਸਟਰ ਨੇ ਜ਼ਿੰਮੇਵਾਰੀ ਨਹੀਂ ਲੈਤੀ। ਠੀਕ ਆ ਕਿ ਉਹਨਾਂ ਦਾ ਨਾਂ ਲਿਆ ਜਾਂਦਾ, ਨਾਂ ਵਰਤਿਆ ਜਾਂਦਾ, ਉਹਨਾਂ ਦਾ ਨਾਂ ਵਰਤ ਵਰਤ ਕੇ ਬੰਬ ਧਮਾਕੇ ਪੰਜਾਬ ਦੇ ਵਿੱਚ। ਇਹ ਰਾਜਨੀਤਿਕ ਲੋਕ ਮਾਨਸਿਕਤਾ, ਘਟੀਆ ਮਾਨਸਿਕਤਾ ਵਾਲੇ ਜਿਹੜਾ ਇਹ ਕੰਮ ਕਰ ਰਹੇ ਆ, ਤੇ ਫਿਰ ਕਿਵੇਂ ਸਰਕਾਰਾਂ ਨੂੰ ਜਿਹੜਾ ਕਿ ਡਰਾ ਧਮਕਾ ਕੇ ਲੋਕਾਂ ਨੂੰ ਫੇਰ ਸਰਕਾਰ ਲੈ ਕੇ ਆਉਂਦੇ ਆ। ਆਪਣੇ ਮੁਨਾਫੇ ਦੀ ਖਾਤਰ, ਆਪਣੀ ਕੁਰਸੀ ਦੀ ਖਾਤਰ ਕਿੰਨੇ ਨੌਜਵਾਨਾਂ ਦੀਆਂ ਬਲੀਆਂ ਦੇ ਦਿੰਦੇ ਆ। ਇਹਨਾਂ ਨੂੰ ਤਰਸ ਨਹੀਂ ਆਉਂਦਾ, ਇਹਨਾਂ ਨੂੰ ਮਸੰਦਾਂ ਨੂੰ। ਕਹਿਣ ਦਾ ਭਾਵ ਕਿ ਜਿਹੜਾ ਹੁਣ ਸੁਖਬੀਰ ਬਾਦਲ ਕਹਿ ਰਿਹਾ ਹੁਣ ਸਾਡੀ ਸਰਕਾਰ ਬਣਾ ਦਿਓ, ਕਹਿੰਦਾ ਅਸੀਂ ਉਸ ਤੋਂ ਦੁੱਗਣੇ ਮਾਰਾਂਗੇ। ਪਹਿਲਾਂ ਤੁਸੀਂ ਬੜਾ ਘਾਣ ਕੀਤਾ, ਕਾਂਗਰਸ ਨੇ ਬੜਾ ਘਾਣ ਕੀਤਾਗਾ ਸਿੱਖਾਂ ਦੇ ਉੱਪਰ, ਸਿੱਖਾਂ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆਗਾ। ਚੁਰਾਸੀ ਦਾ ਹਾਲ ਦੇਖ ਲਓ ਤੁਸੀਂ, ਕਤਲੇਆਮ ਦੇਖ ਲਓ, ਦਿੱਲੀ ਦਾ ਕਤਲੇਆਮ ਦੇਖ ਲਓ, ਨੱਬੇ ਤੋਂ ਪਚਾਨਵੇਂ ਤੱਕ ਦਾ ਕਤਲੇਆਮ ਦੇਖ ਲਓ, ਜਿਹਦਾ ਭਾਈਵਾਲ ਵਿੱਚ ਹੀ ਬਾਦਲ ਰਿਹਾ ਹੈਗਾ। ਤੇ ਇਹਨਾਂ ਦਾ ਜਿਹੜਾ ਬਾਦਲ ਲਾਣਾਗਾ, ਇਹਨਾਂ ਦੇ ਖੂਨ ਦੇ ਵਿੱਚ, ਅੰਸ਼ ਦੇ ਵਿੱਚ, ਇਹਨਾਂ ਦੇ ਵਿੱਚੋਂ ਗੱਦਾਰੀਆਂ ਤੇ ਜਿਹੜਾ ਇੱਕ ਆਪਾਂ ਇਹ ਕਹਿ ਲਈਏ ਕਿ ਇਹਨਾਂ ਨਾਲ ਕਿ ਅਸੀਂ ਕਿਵੇਂ ਕਿਸੇ ਦਾ ਮਾਸ ਨੋਚਣਾਗਾ, ਕਿਵੇਂ ਅਸੀਂ ਜਿਹੜੇ ਕਿ ਸਾਨੂੰ ਹਰਾਇਆ ਲੋਕਾਂ ਨੇ ਉਹਦਾ ਬਦਲਾ ਅਸੀਂ ਕਿਵੇਂ ਲੈਣਾ, ਇਹ ਲੋਕ ਭਲੀ ਭਾਂਤ ਜਾਣਦੇ, ਆਪਣੇ ਦਿਮਾਗ ਦੇ ਵਿੱਚ ਬੜਾ ਬਿਠਾਈ ਬੈਠੇ ਆ। ਤੁਹਾਨੂੰ ਲੱਗਦਾ ਕਿ ਜਿਹੜੇ ਤੁਸੀਂ ਚਮਚੇ ਜਾਂ ਭੇਡਾਂ ਜਾਂ ਅੰਧੇ ਭਗਤ ਹੋ, ਤੁਹਾਨੂੰ ਲੱਗਦਾ ਕਿ ਸਾਡੇ ਮੁੰਡੇ ਨਹੀਂ ਮਰਨਗੇ, ਪਰ ਤੁਸੀਂ ਆਂਢੀ ਗੁਆਂਢੀ ਜਾਂ ਹੋਰ ਵਾਸਤੇ ਕਦੇ ਸੋਚਿਆਗਾ? ਇਸ ਕਰਕੇ ਜਿਹੜਾ ਇਹ ਮਜੀਠੀਆ ਹੋਇਆ, ਸੁਖਬੀਰ ਬਾਦਲ ਹੋਇਆ ਜਾਂ ਕੋਈ ਹੋਰ ਬੀਜੇਪੀ ਦਾ ਹੋਇਆ ਜਾਂ ਕੋਈ ਕਾਂਗਰਸ ਦਾ ਦੂਜਾ ਤੀਜਾ ਲੀਡਰ ਹੋਇਆ, ਭਰਾਵੋ ਬਚ ਜਾਓ, ਤੇ ਨਹੀਂ ਤੁਹਾਨੂੰ ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਠੋਕਿਆ ਹੋਇਆਗਾ, ਐਨ ਐਸ ਏ ਤੀਜੀ ਸਾਲ ਦੀ ਖਤਮ ਹੋਣ ਵਾਲੀ ਹੈ, ਚੌਥੀ ਸਾਲ ਤੇ ਲੱਗ ਸਕਦੀ ਆ। ਤੇ ਇਸ ਕਰਕੇ ਭਾਈ ਤੁਸੀਂ ਮਾੜਾ ਮੋਟਾ ਆਪਣਾ ਦਿਮਾਗ ਤੋਂ ਕੰਮ ਲਵੋ। ਜੇਕਰ ਆਪਣੇ ਪੁੱਤ ਮਰਵਾਉਣੇ ਆ ਤਾਂ ਤੁਸੀਂ ਬਾਦਲ ਬਾਦਲ ਕਰਕੇ ਸਰਕਾਰਾਂ ਬਦਲੀ ਜਾਓ। ਹੁਣ ਇਹ ਕਹਿੰਦੇ ਆ ਸਾਡਾ ਸਤਾਈ ਦੇ ਵਿੱਚ ਲਿਆ ਦਿਓ, ਇਹਦਾ ਦਸ ਸਾਲ ਪਰੇ ਹੋਏ ਆ ਬਾਦਲ ਕੇ, ਤੇ ਜੇਕਰ ਇਹ ਸਤਾਈ ਦੇ ਵਿੱਚ ਆ ਗਏ ਤਾਂ ਚੁਣ ਚੁਣ ਕੇ ਭਾਈ ਫਿਰ ਸਿੱਖਾਂ ਦਾ ਨੁਕਸਾਨ ਹੋਊਗਾ। ਕਾਂਗਰਸ ਆ ਗਈ ਤੇ ਫਿਰ ਵੀ ਨੁਕਸਾਨ ਹੋਣਾਗਾ। ਤੇ ਜੋ ਕੁਝ ਪਹਿਲਾਂ ਇਹਨਾਂ ਨੇ ਕੀਤਾਗਾ, ਜੋ ਕੈਪਟਨ ਕਹਿ ਰਿਹਾ ਕਿ ਮੈਂ ਪੱਚੀ ਬੰਦੇ ਫਲਾਨੀ ਸਰਕਾਰ ਮੌਕੇ, ਸਾਡੀ ਸਰਕਾਰ ਮੌਕੇ ਫਲਾਨੇ ਮੈਂ ਮਿਨਿਸਟਰ ਨੂੰ ਦੇ ਦਿੱਤੇ ਆ, ਪੱਚੀ ਬੰਦਿਆਂ ਤੋਂ ਹਥਿਆਰ ਛੁਡਾ ਦਿੱਤੇ ਆ, ਤੇ ਕਹਿੰਦਾ ਮੈਨੂੰ ਪਤਾ ਲੱਗਿਆ ਸਵੇਰੇ ਪੱਚੀ ਦੇ ਪੱਚੀਆਂ ਦਾ ਜਿਹੜਾ ਫੇਕ ਐਨਕਾਊਂਟਰ, ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤੇ ਆ।
ਇਹ ਤਾਂ ਅਜੇ ਪਤਾ ਨਹੀਂ ਭਰਾਵੋ, ਇਹ ਤਾਂ ਅਜੇ ਗੱਲਾਂ ਹੁਣ ਖੁੱਲਦੀਆਂ ਨੇ। ਇਹਨਾਂ ਨੂੰ ਪਤਾ ਕਿ ਅਸੀਂ ਮਰਨ ਕਿਨਾਰੇ ਆ, ਕਿ ਅਸੀਂ ਜਾਂਦੇ ਜਾਂਦੇ ਗੱਲਾਂ ਇਹ ਖੋਲ ਜੀਏ, ਦੱਸ ਦਈਏ ਲੋਕਾਂ ਨੂੰ ਕਿ ਅਸੀਂ ਕੀ ਕੀ ਤੁਹਾਡੇ ਉੱਤੇ ਜ਼ੁਲਮ ਕੀਤਾ, ਤੁਸੀਂ ਸਾਨੂੰ ਫਿਰ ਵੀ ਚੁਣਦੇ ਰਹੇ ਹੋ, ਫਿਰ ਵੀ ਤੁਸੀਂ ਸਾਡੇ ਤੇ ਯਕੀਨ ਕਰਦੇ ਰਹੇ ਹੋ, ਅਸੀਂ ਤੁਹਾਡਾ ਸ਼ਿਕਾਰ ਖੇਡਿਆ, ਤੁਹਾਨੂੰ ਮਾਰਿਆ ਵੀ, ਤੁਹਾਨੂੰ ਕੁੱਟਿਆ ਵੀ ਆ। ਪਰ ਹੁਣ ਲੋਕਾਂ ਨੂੰ ਪਤਾ ਨਹੀਂ ਕਦੋਂ ਅਕਲ ਆਊਗੀ। ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।